ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਅਸ਼ੂਦੀਪ ਕੌਰ ਲੈ ਕੇ ਹਾਜ਼ਰ ਹਾਂ ਅੰਮ੍ਰਿਤਸਰ ਦੀਆਂ ਕੁਝ ਖਾਸ ਖਬਰਾਂ। ਬਿਗ ਬੌਸ ਫੇਮ ਅਤੇ ਫਿਲਮੀ ਅਦਾਕਾਰ ਸ਼ਹਿਨਾਜ਼ ਗਿੱਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਈ ਨਤਮਸਤਕ।
ਬਿਗ ਬੌਸ 'ਚ ਮੈਂ ਗਈ ਸੀ, ਮੇਰਾ ਸਫ਼ਰ ਬਹੁਤ ਵਧੀਆ ਸੀ। ਮੈਂ ਚਾਹੁੰਦੀ ਹਾਂ ਕਿ ਮੇਰੇ ਭਰਾ ਦਾ ਸਫ਼ਰ ਵੀ ਤੁਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਉਹਨੂੰ ਵੋਟਾਂ ਕਰੋ, ਆਪਣੇ ਘਰ ਦਾ ਬੰਦਾ ਵਾ। ਮੈਂ ਚਾਹੁੰਦੀ ਹਾਂ ਉਹ ਅੱਗੇ ਤੱਕ ਜਾਵੇ।
ਇੱਕ ਕੁੜੀ ਫਿਲਮ ਦੀ ਕਾਮਯਾਬੀ ਲਈ ਕੀਤੀ ਅਰਦਾਸ।
ਆਉਣਾ ਬਹੁਤ ਜ਼ਰੂਰੀ ਆ, ਬਲੇਸਿੰਗਸ ਲੈਣੀਆਂ ਬਹੁਤ ਜ਼ਰੂਰੀ ਆ, ਆਪੇ ਵਾਹਿਗੁਰੂ ਆਪੇ ਕਿਰਪਾ ਕਰੂਗਾ। ਤੇ ਅਸੀਂ ਤਾਂ ਬਸ ਆਪਣੇ ਮਨ ਦੀ ਤਸੱਲੀ ਕਰਕੇ ਆ ਗਏ ਹਾਂ। ਬਹੁਤ ਪੀਸ ਫੀਲ ਹੋਇਆ, ਸਕੂਨ ਫੀਲ ਹੋਇਆ। ਹੁਣ ਮੈਂ ਰੈਡੀ ਹਾਂ ਆਪਣੀ ਇਕੱਤੀ ਅਕਤੂਬਰ ਨੂੰ ਆਉਣ ਲਈ।
ਇਕੱਤੀ ਅਕਤੂਬਰ ਨੂੰ ਸ਼ਹਿਨਾਜ਼ ਗਿੱਲ ਦੀ ਫਿਲਮ ਹੋਵੇਗੀ ਰਿਲੀਜ਼।
ਪੰਜਾਬ ਵਾਸਤੇ ਹੀ ਬਣਾਈ ਆ, ਪੰਜਾਬ ਪੰਜਾਬ 'ਚ ਹੀ ਬਣੀ ਆ ਤੇ ਤੁਸੀਂ ਸਾਰੇ ਜਾਣੇ ਵੇਖ ਕੇ ਆਇਓ, ਤੁਹਾਨੂੰ ਬਹੁਤ ਹੀ ਵਧੀਆ ਲੱਗੂ। ਤੇ ਇੱਕ ਫੈਮਿਲੀ ਫਿਲਮ ਆ, ਬਿਲਕੁਲ ਨਾ ਝਿਜਕਿਓ ਕਿ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ, ਸਾਰਿਆਂ ਨੂੰ ਨਾਲ ਇਕੱਠੇ ਹੋ ਕੇ ਲੈ ਕੇ ਜਾਓ। ਉੱਨੀ ਸੌ ਪੰਜਾਹ ਤੇ ਦੋ ਹਜ਼ਾਰ ਪੱਚੀ ਦੀ ਸਟੋਰੀ ਆ, ਤੁਹਾਨੂੰ ਬਹੁਤ ਵਧੀਆ ਲੱਗੂਗਾ, ਬਹੁਤ ਪਿਓਰਿਟੀ ਆ।
ਨੌਜਵਾਨਾਂ ਨੇ ਘਰ 'ਚ ਸ਼ਰੇਆਮ ਦਾਖਲ ਹੋ
ਕਿ ਚਾਰ ਮੁੰਡੇ ਆਏ ਆ ਸਾਡੇ ਘਰੇ, ਸਾਡਾ ਗੇਟ ਖੜਕਾਇਆ ਆ ਕੇ ਤੇ ਮੇਰੇ ਹਸਬੰਡ ਨੇ ਉੱਤੋਂ ਆਵਾਜ਼ ਦਿੱਤੀ ਆ ਤੇ ਉਹ ਕਹਿੰਦੇ ਕਿ ਹਾਂਜੀ ਭਾਜੀ ਦੱਸੋ। ਆਏ ਭਾਜੀ ਥੱਲੇ ਆਇਓ ਇੱਕ ਮਿੰਟ, ਕੰਮ ਆ ਕੋਈ। ਉਹਨਾਂ ਆ ਕੇ ਥੱਲੇ ਗੇਟ ਖੋਲ੍ਹਿਆ, ਪੱਚੀ ਤੀਹ ਮੁੰਡੇ ਪਿੱਛੇ ਖੜੇ ਆ। ਉਹਨਾਂ ਆ ਕੇ ਤੇ ਸਾਰੇ ਉਹਨਾਂ ਦੇ ਗਲ ਪੈ ਗਏ ਆ। ਦਾਤਰ, ਕਿਰਪਾਨਾਂ, ਤੇਜ਼ ਪਿਸਟਲ ਵਗੈਰਾ ਸਭ ਕੁਝ ਉਹਨਾਂ ਦੇ ਕੋਲ ਸੀ ਤੇ ਸਾਡੇ ਘਰ ਦੇ ਅੰਦਰ ਘੁਸ ਕੇ ਸਾਡਾ ਸਭ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ। ਤਿੰਨ ਚਾਰ ਮੈਂਬਰਾਂ ਨੂੰ ਸਾਡਿਆਂ ਸੱਟਾਂ ਲਾ ਕੇ ਗਏ।
ਪਲਾਟ 'ਚ ਕੂੜਾ ਸੁੱਟਣ ਤੋਂ ਰੋਕਣਾ ਪਰਿਵਾਰ ਨੂੰ ਪਿਆ ਮਹਿੰਗਾ।
ਸਾਡੇ ਇੱਦਾਂ ਰਿਸ਼ਤੇਦਾਰ ਹੀ ਆ ਲਾਗੇ ਰਹਿੰਦੇ ਘਰ ਦੇ, ਤੇ ਉਹਨਾਂ ਨੂੰ ਅਸੀਂ ਮਨਾ ਕੀਤਾ ਕਿ ਕੂੜਾ ਨਹੀਂ ਸੁੱਟਣਾ। ਗੁਰਦੁਆਰੇ ਦੋ ਤਿੰਨ ਵਾਰੀ ਲੌਸਮੈਂਟ ਵੀ ਕਰਾਈ ਆ। ਉਹ ਸਾਡੇ ਨਾਲ ਜਿੱਦ ਦੇ ਮਾਰੇ ਕਹਿੰਦੇ ਆ ਕਿ ਅਸੀਂ ਕੂੜਾ ਇੱਥੇ ਸੁੱਟਣਾ। ਚਲੋ ਪਾਪਾ ਹੁਣੀ ਘਰ ਜਾ ਕੇ ਉਹਨਾਂ ਨੂੰ ਪਿਆਰ ਨਾਲ ਦਾਦੀ ਹੁਣੀ ਸਮਝਾ ਕੇ ਆਏ ਆ।
ਝਗੜੇ 'ਚ ਦੋ ਔਰਤਾਂ ਸਮੇਤ ਚਾਰ ਲੋਕ ਹੋਏ ਗੰਭੀਰ ਜ਼ਖਮੀ।
ਇਹ ਰਾਤੀ ਤਕਰੀਬਨ ਸਾਢੇ ਨੌ ਵਜੇ ਇੱਕ ਲੜਾਈ ਰਿਪੋਰਟ ਹੋਈ ਹੈ ਤੇ ਵਿਆਹ ਸ਼ਾਦੀ ਹੋ ਰਿਹਾ ਤੇ ਕੂੜਾ ਸੁੱਟਣ ਤੋਂ ਕੋਈ ਲੜਾਈ ਹੋਈ ਹੈ। ਇਹ 'ਚ ਕਾਫੀ ਦੱਸ ਰਹੇ ਵੀ ਇੱਕ ਦੂਜੇ ਵੱਲ ਡੈਪਥ ਵਿੱਚ ਲੜਾਈ ਹੋਈ ਕਾਫੀ ਜਾ ਕੇ, ਤੇ ਉਸ ਸੰਬੰਧੀ ਆਪਾਂ ਜਾਂਚ ਕਰ ਰਹੇ ਹਾਂ।
ਮੱਧ ਪ੍ਰਦੇਸ਼ ਦੇ ਗੁਨਾ ਜ਼ਿਲ੍ਹੇ 'ਚ ਕਿਸਾਨ ਦੇ ਪਰਿਵਾਰ ਤੇ ਹਮਲਾ।
ये मध्य प्रदेश का गुना जिला है, जहां पर किसान राम स्वरूप दाखड़ हैं, जो अपने परिवार के साथ अपने खेत में जा रहे थे, तो उनको भाजपा के नेता जो बताया जा रहा है महेंद्र नागर, उन्होंने पहले उनके परिवार के साथ मारामारी की, पीटा उनके घरवाली को, बेटों को, उसके बाद उनके ऊपर थार गाड़ी चढ़ा दी गई है।
ਸਰਵਨ ਸਿੰਘ ਪੰਧੇਰ ਨੇ ਭਾਜਪਾ ਆਗੂਆਂ ਤੇ ਲਾਏ ਗੰਭੀਰ ਆਰੋਪ।
और इसका इंसाफ जो है किसान को मिलना चाहिए। तो हम कहते हैं भाजपा के नेताओं का जो घमंड है वो आसमान छू रहा है।
ਸਰਵਨ ਸਿੰਘ ਪੰਧੇਰ ਦਾ ਕਹਿਣਾ ਕਿ ਸਾਨੂੰ ਮਿਲੇ ਇਨਸਾਫ, ਭਾਜਪਾ ਆਗੂਆਂ ਦਾ ਘਮੰਡ ਛੂ ਰਿਹਾ ਹੈ ਅਸਮਾਨ।
ये छह बीघा जमीन की लड़ाई थी, तो इस घटना की हम निंदा करते हैं।
ਪੰਦਰਾਂ ਤੋਂ ਸਤਾਰਾਂ ਨਵੰਬਰ ਤੱਕ ਅਰਥੀ ਦਹਨ ਅਤੇ ਦਸ ਦਸੰਬਰ ਨੂੰ ਪ੍ਰੀਪੇਡ ਮੀਟਰ ਉਖਾੜਨ ਦਾ ਕੀਤਾ ਐਲਾਨ।
पंजाब में पंद्रह, सोलह और सत्रह को अर्थी दहन करने का निर्णय लिया है पूरे पंजाब में, और दस दिसंबर को जो प्रीपेड मीटर है उनको उखाड़ कर बिजली सब डिवीजनों में फेंका जाएगा। धन्यवाद।
ਦਲਜੀਤ ਦੋਸਾਂਝ ਦੇ ਆਸਟ੍ਰੇਲੀਆ ਸ਼ੋਅ ਦੌਰਾਨ ਸਿੱਖ ਨੌਜਵਾਨ ਦੇ ਕਕਾਰਾਂ ਤੇ ਲੱਗੀ ਰੋਕ ਨੂੰ ਲੈ ਕੇ ਜਥੇਦਾਰ ਗੜਗੱਜ ਨੇ ਦਿੱਤਾ ਵੱਡਾ ਬਿਆਨ।
ਸਾਰੇ ਸੰਸਾਰ ਦੇ ਵਿੱਚ ਹਰ ਇੱਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ, ਉਹ ਬਹਾਲ ਰਹਿਣੀ ਚਾਹੀਦੀ। ਕਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਆਉਣੀ ਚਾਹੀਦੀ।
ਕੁਲਦੀਪ ਸਿੰਘ ਗੜਗੱਜ ਨੇ ਨੌਜਵਾਨਾਂ ਦਾ ਵਧਾਇਆ ਜੋਸ਼, ਸਾਈਕਲ ਯਾਤਰਾ ਕਰਨ ਵਾਲੇ ਹਰਜਿੰਦਰ ਸਿੰਘ ਨੂੰ ਕੀਤਾ ਸਨਮਾਨਿਤ।
ਇਹ ਸਿੱਖ ਨੌਜਵਾਨ ਜਿਹਦੇ ਤੇ ਬੜਾ ਮਾਣ ਆ, ਸਰਦਾਰ ਹਰਜਿੰਦਰ ਸਿੰਘ, ਜਿਹਨੇ ਪੰਜ ਤਖਤ ਜਿਹੜੇ ਆ ਖਾਲਸੇ ਪੰਥ ਦੇ, ਉਹਦੀ ਯਾਤਰਾ ਸਾਈਕਲ ਦੇ ਉੱਤੇ ਕੀਤੀ ਆ ਔਰ ਕਈ ਕਸ਼ਟ ਵੀ ਸਹਾਰੇ ਆ, ਔਰ ਅੱਜ ਇਹ ਮੈਨੂੰ ਮਿਲਿਆ, ਇਹਨਾਂ ਨੂੰ ਮਾਣ ਸਨਮਾਨ ਦਿੰਦੇ ਆ, ਮੈਨੂੰ ਬਹੁਤ ਖੁਸ਼ੀ ਆ। ਇਹੋ ਜਿਹੇ ਨੌਜਵਾਨਾਂ ਤੋਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ।
ਬਹੁਤ ਖੁਸ਼ੀ ਮਿਲਦੀ ਆ ਤੇ ਮੈਨੂੰ ਬਹੁਤ ਵਧੀਆ ਲੱਗਾ। ਅਸੀਂ ਪਰਮਾਤਮਾ ਦੀ ਨਗਰੀ 'ਚ ਆਏ ਹਾਂ ਤੇ ਬਲੈਸਿੰਗਸ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਜੀ, ਅਮ ਨਵੀਂ ਫਿਲਮ ਤੇ ਰਿਲੀਜ਼ ਹੋਣ ਜਾ ਰਹੀ ਹੈ, ਕੀ
ਅਰਦਾਸ ਬਸ ਆਉਣਾ ਬਹੁਤ ਜ਼ਰੂਰੀ ਆ, ਬਲੈਸਿੰਗਸ ਲੈਣੀਆਂ ਬਹੁਤ ਜ਼ਰੂਰੀ ਆ। ਆਪੇ ਵਾਹਿਗੁਰੂ ਆਪੇ ਕਿਰਪਾ ਕਰੂਗਾ ਤੇ ਅਸੀਂ ਤਾਂ ਬਸ ਆਪਣੇ ਮਨ ਦੀ ਤਸੱਲੀ ਕਰਕੇ ਆ ਗਏ ਹਾਂ। ਬਹੁਤ ਪੀਸ ਫੀਲ ਹੋਇਆ, ਸਕੂਨ ਫੀਲ ਹੋਇਆ। ਹੁਣ ਮੈਂ ਰੈਡੀ ਹਾਂ ਆਪਣੀ ਇਕੱਤੀ ਅਕਤੂਬਰ ਨੂੰ ਆਉਣ ਲਈ। ਬਿਗ ਬੌਸ 'ਚ ਮੈਂ ਗਈ ਸੀ, ਮੇਰਾ ਸਫ਼ਰ ਬਹੁਤ ਵਧੀਆ ਸੀ। ਮੈਂ ਚਾਹੁੰਦੀ ਹਾਂ ਕਿ ਮੇਰੇ ਭਰਾ ਦਾ ਸਫ਼ਰ ਵੀ ਤੁਸੀਂ ਸਾਰੇ ਪੰਜਾਬੀ ਇਕੱਠੇ ਹੋ ਕੇ ਉਹਨੂੰ ਵੋਟਾਂ ਕਰੋ, ਆਪਣੇ ਘਰ ਦਾ ਬੰਦਾ ਵਾ।
ਮੈਂ ਚਾਹੁੰਦੀ ਹਾਂ ਉਹ ਅੱਗੇ ਤੱਕ ਜਾਵੇ। ਬਸ ਤੁਸੀਂ ਵੋਟਾਂ ਕਰੋ ਜਦੋਂ ਵੀ ਉਹ ਨੋਮੀਨੇਟ ਹੁੰਦਾ।
ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਗਏ ਸੀ, ਸੰਗੀਤ ਵੀ ਉਹਦੇ ਗੀਤ ਵੀ ਕੱਢਿਆ ਸੀ ਪਿੱਛੇ ਜਿਹੇ ਤੇ ਦੁਬਾਰਾ ਕੋਈ ਗੀਤ ਦੁਬਾਰਾ ਆਉਣ ਨੂੰ ਮਿਲੇਗਾ ਤੁਸੀਂ?
ਜੀ। ਬਸ ਤੁਸੀਂ ਦੇਖਦੇ ਜਾਓ, ਆਪਾਂ ਨਾ ਸਿੰਗਿੰਗ ਛੱਡਣੀ ਆ ਜਾਂ ਨਾ ਐਕਟਿੰਗ ਛੱਡਣੀ, ਆਪਾਂ ਸਭ ਕਰਨਾ ਜੋ ਜੋ ਆਪਣੇ 'ਚ ਟੈਲੈਂਟ ਆ।
ਬਿਲਕੁਲ, ਜਿੰਨੇ ਵੀ ਕਲਾਕਾਰ ਨੇ, ਪੰਜਾਬੀ ਕਲਾਕਾਰ ਨੇ, ਉਹ ਕਿਤੇ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਜਦੋਂ ਸ਼ੋਅ ਕਰਦੇ ਨੇ ਤਾਂ ਪਿਛਲੇ ਦਿਨੀ ਦਿਲਜੀਤ ਦਾ ਆਸਟ੍ਰੇਲੀਆ ਦੇ ਵਿੱਚ ਇੱਕ ਸ਼ੋਅ ਸੀ, ਜਿਸ ਦੇ ਵਿੱਚ ਜਿਹੜੇ ਗੁਰਸਿੱਖ ਨੌਜਵਾਨ ਨੇ ਉਹਨਾਂ ਨੂੰ ਕਿਰਪਾਨ ਪਾਉਣ ਤੋਂ ਰੋਕਣ ਰੋਕਿਆ ਗਿਆ, ਅੰਦਰ ਜਾਣ ਨਹੀਂ ਦਿੱਤਾ ਗਿਆ। ਇਹ ਲੱਗਦਾ ਕਿ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਸਾਡਾ ਭਾਈਚਾਰਾ ਹੈ, ਉਹ ਸਾਡੇ ਲੋਕਾਂ ਨੂੰ ਸੁਣਨ ਵਾਸਤੇ ਹੁੰਦਾ ਹੈ।
ਜੀ, ਇਸ ਗੱਲ ਤੇ ਮੈਂ ਕਮੈਂਟ ਬਿਲਕੁਲ ਨਹੀਂ ਕਰ ਸਕਦੀ ਕਿਉਂਕਿ ਮੈਂ ਹਾਲੇ ਇੰਨੀ ਵੱਡੀ ਨਹੀਂ ਹੋਈ ਕਿ ਮੈਂ ਇਸ ਚੀਜ਼ ਤੇ ਕੋਈ ਆਪਣੀ ਟਿੱਪਣੀ ਦੇ ਸਕਾਂ। ਸੋ ਮੈਨੂੰ ਨਹੀਂ ਪਤਾ ਕੀ ਕੌਨਸੀਕੁਐਂਸਿਸ ਨੇ ਇਸ ਚੀਜ਼ ਦੇ।
ਬਿਲਕੁਲ। ਸੋ ਫਿਲਮ ਕਿੰਨੀ ਤਰੀਕ ਨੂੰ ਰਿਲੀਜ਼ ਹੋ ਰਹੀ ਹੈ?
ਫਿਲਮ ਹੋ ਰਹੀ ਆ ਇਕੱਤੀ ਅਕਤੂਬਰ ਨੂੰ, ਸਾਰੇ ਜਾਣਿਆਂ ਨੇ ਦੇਖਣਾ ਤੇ ਪਿਆਰ।
ਅਹ ਪੰਜਾਬ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਪਹਿਲਾਂ ਪਿਆਰ ਕੀਤਾ ਤੇ ਇਸ ਵਾਰੀ?
ਮੈਂ ਚਾਹੁੰਦੀ ਹਾਂ ਕਿ ਪੰਜਾਬ ਵਾਸਤੇ ਕੀ ਪੰਜਾਬ ਵਾਸਤੇ ਹੀ ਬਣਾਈ ਆ, ਪੰਜਾਬ ਪੰਜਾਬ 'ਚ ਹੀ ਬਣੀ ਆ ਤੇ ਤੁਸੀਂ ਸਾਰੇ ਜਾਣੇ ਵੇਖ ਕੇ ਆਇਓ, ਤੁਹਾਨੂੰ ਬਹੁਤ ਹੀ ਵਧੀਆ ਲੱਗੂ। ਤੇ ਇੱਕ ਫੈਮਿਲੀ ਫਿਲਮ ਆ, ਬਿਲਕੁਲ ਨਾ ਝਿਜਕਿਓ ਕਿ ਫੈਮਿਲੀ ਨੂੰ ਨਹੀਂ ਲੈ ਕੇ ਜਾਣਾ, ਸਾਰਿਆਂ ਨੂੰ ਨਾਲ ਇਕੱਠੇ ਹੋ ਕੇ ਲੈ ਕੇ ਜਾਓ। ਉੱਨੀ ਸੌ ਪੰਜਾਹ ਤੇ ਦੋ ਹਜ਼ਾਰ ਪੱਚੀ ਦੀ ਸਟੋਰੀ ਆ, ਤੁਹਾਨੂੰ ਬਹੁਤ ਵਧੀਆ ਲੱਗੂਗਾ, ਬਹੁਤ ਪਿਓਰਿਟੀ ਆ ਫਿਲਮ।
ਕੀ ਲੱਗਦਾ ਕੀ ਲੱਗਦਾ ਇਹਦੇ ਵਿੱਚ ਪੁਰਾਣਾ ਤੇ ਨਵਾਂ ਦੌਰ ਦੋਨੇ ਦੇਖਣ ਨੂੰ ਮਿਲੇਗਾ?
ਜੀ ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇਸ ਏਜੰਸੀ ਦੇ ਵਿੱਚ।
ਸਾਡੇ ਇੱਦਾਂ ਰਿਸ਼ਤੇਦਾਰ ਹੀ ਆ, ਲਾਗੇ ਰਹਿੰਦੇ ਘਰ ਦੇ, ਤੇ ਉਹਨਾਂ ਨੂੰ ਅਸੀਂ ਮਨਾ ਕੀਤਾ ਕਿ ਕੂੜਾ ਨਹੀਂ ਸੁੱਟਣਾ। ਗੁਰਦੁਆਰੇ ਦੋ ਤਿੰਨ ਵਾਰੀ ਲੌਸਮੈਂਟ ਵੀ ਕਰਾਈ ਆ। ਉਹ ਸਾਡੇ ਨਾਲ ਜਿੱਦ ਦੇ ਮਾਰੇ ਕਹਿੰਦੇ ਆ ਕਿ ਅਸੀਂ ਕੂੜਾ ਇੱਥੇ ਸੁੱਟਣਾ। ਚਲੋ ਪਾਪਾ ਹੁਣੀ ਘਰ ਜਾ ਕੇ ਉਹਨਾਂ ਨੂੰ ਪਿਆਰ ਨਾਲ ਦਾਦੀ ਹੁਣੀ ਸਮਝਾ ਕੇ ਆਏ ਆ। ਉਹ ਕਹਿੰਦੇ ਸੀ ਕਿ ਸਾਡੇ ਮੁੰਡੇ ਦਾ ਵਿਆਹ ਹੈ ਤੇ ਅਸੀਂ ਮੁੰਡੇ ਦੇ ਵਿਆਹ ਤੋਂ ਬਾਅਦ ਅਸੀਂ ਤੁਹਾਡੇ ਨਾਲ ਵੇਖਣਾ। ਹੁਣ ਰਾਤੀ ਅਸੀਂ ਸਾਰੇ ਆਪਣਾ ਰੋਟੀ ਪਾਣੀ ਖਾ ਕੇ ਅਰਮਾਨ ਨਾਲ ਲੰਮੇ ਪਏ। ਦੋ ਮੁੰਡੇ ਆਏ, ਤਿੰਨ, ਉਹਨਾਂ ਨੇ ਸਾਡਾ ਆ ਕੇ ਗੇਟ ਖੜਕਾਇਆ ਤੇ ਪਾਪਾ ਹੁਣੀ ਉੱਤੋਂ ਕਹਿੰਦੇ ਕਿ ਕੀ ਕੰਮ ਆ, ਤੇ ਆਂਦੇ ਕਿ ਅੰਕਲ ਜੀ ਥੱਲੇ ਆ ਕੇ ਗੱਲ ਸੁਣੋ। ਪਾਪਾ ਤੇ ਭਰਾ ਉਹਨਾਂ ਦੀ ਗੱਲ ਸੁਣਨ ਆਏ ਆ, ਉਧਰੋਂ ਪੱਚੀ ਤੀਹ ਮੁੰਡੇ ਆ ਕੇ ਤੇ ਪੈ ਗਏ ਪਾਪਾ ਉਹਨਾਂ ਦੇ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ ਤੇ ਅਸੀਂ, ਮੈਂ, ਮੇਰੀ ਚਾਚੀ, ਮੰਮੀ, ਅਸੀਂ ਛਡਾਉਣ ਲਈ ਉਹਨਾਂ ਨੂੰ ਬਾਹਰ ਆਏ, ਉਹਨਾਂ ਨੇ ਸਾਡੇ ਵੀ ਸੱਟਾਂ ਲਾਈਆਂ ਆ। ਪਾਪਾ ਉਹਨਾਂ ਦੇ ਦਾਤਰ ਮਾਰਿਆ ਦੋ ਤਿੰਨ ਜਗ੍ਹਾ, ਪਾਪਾ ਦੇ, ਮੇਰੇ ਭਰਾ ਦੇ, ਤੇ ਅਸੀਂ ਉਹਨਾਂ ਨੂੰ ਫੜ ਫੜ ਛਡਾਉਂਦੀਆਂ ਤੇ ਉਹਨਾਂ ਨੇ ਸਾਡੇ ਵੀ ਮਾਰਿਆ। ਤੇ ਆਹ ਵੇਖੋ ਕੜਾ, ਐਡੇ ਐਡੇ ਮੋਟੇ ਕੜੇ ਪਾ ਪਾ ਕੇ ਤੇ ਉਹਨਾਂ ਦੇ ਉਹਨਾਂ ਦੇ ਸਿਰ 'ਚ ਵੀ ਮਾਰੇ ਆ। ਦੇਖੋ ਇੱਟਾਂ ਵੇਖੋ ਕਿੰਨਾ ਨੁਕਸਾਨ ਕੀਤਾ, ਇੱਟਾਂ ਚਲਾ ਕੇ ਸਾਰੀ ਘਰ ਅੰਦਰ ਤੱਕ ਸਾਡੇ ਵਰਗੇ ਤੋੜ ਤੋੜ ਫੋੜ ਕਰਕੇ ਗਏ। ਗਲੀ 'ਚ ਖਲੋ ਖਲੋ ਉੱਤੇ ਸਾਡੇ ਕੋਠੇ ਤੇ ਮਾਰਦੇ ਇੱਟਾਂ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਚਾਰ ਪੰਜ ਜਣੇ ਹੋਏ ਆ, ਪਾਪਾ, ਮੇਰਾ ਭਰਾ, ਚਾਚੀ ਤੇ ਮੈਂ।
ਕੌਣ ਕੌਣ ਹੈ?
ਹਾਂਜੀ ਹਾਂਜੀ, ਹਸਪਤਾਲ ਹੁਣ ਦਾਖਲ ਆ।
ਤੇ ਹਸਪਤਾਲ ਦਾਖਲ ਹੋਣਾ? police ਨੂੰ ਰਿਪੋਰਟ ਕੀਤੀ ਕੋਈ ਤੁਸੀਂ?
police ਨੂੰ ਰਿਪੋਰਟ ਕੀਤੀ ਰਾਤ ਦੀ। ਹਾਂਜੀ ਹਾਂਜੀ, police ਵੀ ਆਈ ਸੀ ਤੇ ਵੇਖ ਕੇ ਬਸ ਤੇ ਉਹ ਚਲ ਗਏ ਫਿਰ।
ਆਈ ਸੀ police? ਤੇ ਬੰਦੇ ਭੱਜ ਗਏ, ਫੜੇ ਕੋਈ ਕਿ ਨਹੀਂ?
ਨਹੀਂ ਨਹੀਂ, ਫੜੇ ਨਹੀਂ ਗਏ, ਕਿਸੇ ਨੂੰ ਨਹੀਂ ਫੜਿਆ।
ਹਾਂਜੀ,
ਮੰਗ ਕੀ ਤੁਹਾਡੀ ਹੁਣ, ਕੀ ਚਾਹੁੰਦੇ?
ਮੰਗ ਹੁਣ ਸਾਡੀ ਇਹੋ ਹੀ ਆ ਕਿ ਜਿਨ੍ਹਾਂ ਨੇ ਸਾਨੂੰ ਸੱਟਾਂ ਲਾਈਆਂ ਆ, ਉਹਨਾਂ ਨੂੰ ਫੜਿਆ ਜਾਵੇ ਤੇ ਸਜ਼ਾ ਦਿੱਤੀ ਜਾਵੇ ਬਸ। ਹਾਂਜੀ, ਕਾਨੂੰਨਵਾਈ ਕੀਤੀ ਜਾਵੇ ਕਾਰਵਾਈ। ਧਮਕੀ ਉਹ ਇਹੋ ਹੀ ਦਿੰਦੇ ਸੀ ਜਦੋਂ ਅਸੀਂ ਉਹਨਾਂ ਨੂੰ ਆਉਂਦੇ ਸੀ ਕਿ ਕੂੜਾ ਨਹੀਂ ਸੁੱਟਣਾ, ਤੇ ਉਹ ਆਂਦੇ ਆ ਕਿ ਕੂੜਾ ਅਸੀਂ ਇੱਥੇ ਸੁੱਟਣਾ ਆ, ਤੇ ਉਹ ਆਂਦੇ ਅਸੀਂ ਤੁਹਾਡੇ ਨਾਲ ਵੇਖਣਾ ਆ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੈਗੀ ਇਹਨਾਂ ਨਾਲ ਪਹਿਲੇ ਵੀ ਕੋਈ ਲੱਗਦੀ ਬਾਜੀ ਲੱਗਦੇ?
ਲਾਗਤਬਾਜੀ ਪਹਿਲਾਂ ਤੇ ਕੋਈ ਨਹੀਂ ਆ, ਬਸ ਕੂੜੇ ਤੋਂ ਹੀ ਗੱਲ ਹੋਈ ਆ ਕਿ ਕੂੜਾ ਇੱਥੇ ਨਹੀਂ ਸੁੱਟਣਾ, ਤੇ ਉਹ ਜਿੱਦ ਦੇ ਮਾਰੇ ਕਹਿੰਦੇ ਕਿ ਸਾਨੂੰ ਰੋਕ ਕੇ ਵਿਖਾਓ, ਅਸੀਂ ਤੇ ਇੱਥੇ ਸੁੱਟਣਾ ਆ।
ਕੌਣ ਕੌਣ ਹੈ, ਨਾਮ ਕੀ ਇਹਨਾਂ ਦੇ ਜਿਹੜੇ?
ਨਾਮ ਗਿਆਨਾ ਗਿਆਨ ਸਿੰਘ ਤੇ ਉਹਨਾਂ ਦਾ ਮੁੰਡਾ ਕਰਨ ਤੇ ਇੱਕ ਉਹਨਾਂ ਦਾ ਜਵਾਈ ਗੋਪੀ। ਤੀਹ ਤੀਹ ਤੋਂ ਉੱਤੇ ਹੀ ਹੋਣਗੇ, ਬਹੁਤ ਜ਼ਿਆਦਾ ਮੁੰਡੇ ਸੀ ਤੇ ਬੜਾ ਨੁਕਸਾਨ ਵੀ ਕਰਕੇ ਗਏ, ਇੱਟ ਰੋੜਾ ਚਲਾ ਕੇ ਗਏ ਪੂਰਾ। ਸਾਡਾ ਸਾਰੀ ਤੋੜ ਫੋੜ ਕਰਕੇ ਗਏ ਆ, ਸਾਡਾ ਸਾਰਾ ਬਾਥਰੂਮ ਆ, ਟਾਈਲਾਂ ਬਾਹਰ, ਵਾਸ਼ ਬੇਸ਼ਨ ਸਾਰਾ ਮਾਰ ਮਾਰ ਕੇ ਸ਼ੀਸ਼ੇ ਸ਼ੂਸ਼ੇ ਸਭ ਤੋੜ ਗਏ ਆ।
ਘਰ ਦੇ ਅੰਦਰ ਵੀ ਦਾਖਲ ਹੋਏ?
ਹਾਂਜੀ, ਘਰ ਦੇ ਅੰਦਰ ਤੱਕ ਸਾਡਾ ਗੇਟ ਖੁੱਲ੍ਹਾ ਸੀ, ਘਰ ਦੇ ਪੂਰੇ ਅੰਦਰ ਤੱਕ ਵੜ ਕੇ ਤੇ ਅੰਦਰੋਂ ਸਾਰਿਆਂ ਨੂੰ ਕੱਢ ਕੱਢ ਕੇ ਲਿਆਂਦਾ ਇਹਨਾਂ ਨੇ। ਦਰਵਾਜ਼ੇ ਨੂੰ ਮਾਰਿਆ, ਸਾਰਾ ਸਾਡਾ ਦਰਵਾਜ਼ਾ ਤੋੜ ਫੋੜ ਕਰਕੇ ਗਏ ਆ।
ਇਹ ਭਾਜੀ ਨੌ ਸਾਢੇ ਨੌ ਵਜੇ ਦੇ ਵਿੱਚ ਦੀ ਗੱਲ ਆ ਕਿ ਚਾਰ ਮੁੰਡੇ ਆਏ ਆ ਸਾਡੇ ਘਰੇ, ਸਾਡਾ ਗੇਟ ਖੜਕਾਇਆ ਆ ਕੇ ਤੇ ਮੇਰੇ ਹਸਬੰਡ ਨੇ ਉੱਤੋਂ ਆਵਾਜ਼ ਦਿੱਤੀ ਆ ਤੇ ਉਹ ਕਹਿੰਦੇ ਕਿ ਹਾਂਜੀ ਭਾਜੀ ਦੱਸੋ। ਅਸੀਂ ਭਾਜੀ ਥੱਲੇ ਆਇਓ ਇੱਕ ਮਿੰਟ, ਕੰਮ ਆ ਕੋਈ। ਉਹਨਾਂ ਆ ਕੇ ਥੱਲੇ ਗੇਟ ਖੋਲ੍ਹਿਆ, ਪੱਚੀ ਤੀਹ ਮੁੰਡੇ ਪਿੱਛੇ ਖੜੇ ਆ। ਉਹਨਾਂ ਆ ਕੇ ਤੇ ਸਾਰੇ ਉਹਨਾਂ ਦੇ ਗਲ ਪੈ ਗਏ ਆ। ਦਾਤਰ, ਕਿਰਪਾਨਾਂ, ਤੇਜ਼ ਪਿਸਟਲ ਵਗੈਰਾ ਸਭ ਕੁਝ ਉਹਨਾਂ ਦੇ ਕੋਲ ਸੀ ਤੇ ਸਾਡੇ ਘਰ ਦੇ ਅੰਦਰ ਘੁਸ ਕੇ ਸਾਡਾ ਸਭ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ। ਤਿੰਨ ਚਾਰ ਮੈਂਬਰਾਂ ਨੂੰ ਸਾਡਿਆਂ ਸੱਟਾਂ ਲਾ ਕੇ ਗਏ। ਦਾਤਰ ਕਿਰਪਾਨਾਂ ਤੱਕ ਮੇਰੇ ਬੇਟੇ ਦੇ, ਛੋਟੇ ਦੇ, ਮੇਰੇ ਘਰ ਵਾਲੇ ਦਾ ਬੁਰਾ ਹਾਲ ਕਰਕੇ ਗਏ।
ਕਿਤੇ ਕਿਤੇ ਕਿੰਨੇ ਕਿੰਨੇ ਸੱਟਾਂ ਲੱਗੀਆਂ?
ਉਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਸਿਰ 'ਚ ਲੱਗੀਆਂ, ਹੱਥਾਂ ਹੁੱਥਾਂ ਤੇ, ਲੱਤਾਂ ਲੁੱਤਾਂ ਤੇ ਸਭ। ਇਸ ਟਾਈਮ ਉਹ ਸਿਵਲ ਹਸਪੀਟਲ 'ਚ ਦਾਖਲ ਆ।
ਤੇ ਕੀ ਮੰਗ?
ਮੈਂ ਵੀ ਇਹੀ ਚਾਹੁੰਦੀ ਆ ਕਿ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਵੇ। ਬਹੁਤ ਜ਼ਿਆਦਾ ਜੀ, ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਕਿ ਕੀ ਇੱਥੇ ਕੋਈ ਬਚੂਗਾ ਵੀ ਸਾਡੇ ਘਰ ਦਾ ਪਰਿਵਾਰ ਕਿ ਕਿਵੇਂ ਕੀ ਹੋਊਗਾ। ਸਾਡੇ ਤੇ ਆਂਢ ਗੁਆਂਢ ਨੇ ਆ ਕੇ ਫਿਰ ਕ- ਇੱਥੇ ਰੌਲਾ ਪਾਇਆ, ਫਿਰ ਰੌਲਾ ਪਿਆ, ਫੇਰ ਛਡਾਇਆ ਆ ਕੇ ਸਭ ਨੇ ਤੇ ਫੇਰ ਉਹ ਦੌੜੇ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਉੱਪਰ ਸਾਰਾ ਕੁਝ ਤੋੜ ਫੋੜ ਕਰਕੇ ਸਾਡੇ ਦਰਵਾਜ਼ੇ ਖਿੜਕੀਆਂ ਤੱਕ ਸਭ ਤੋੜ ਗਏ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਪਰਿਵਾਰ ਦੇ ਮੈਂਬਰਾਂ ਤੇ ਸਾਡੇ ਘਰ ਆ ਕੇ ਕੀਤੀ ਮਾਰ ਤੋੜ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਇਹ ਰਾਤੀ ਤਕਰੀਬਨ ਸਾਢੇ ਨੌ ਵਜੇ ਇੱਕ ਲੜਾਈ ਰਿਪੋਰਟ ਹੋਈ ਹੈ ਤੇ ਵਿਆਹ ਸ਼ਾਦੀ ਹੋ ਰਿਹਾ ਤੇ ਕੂੜਾ ਸੁੱਟਣ ਤੋਂ ਕੋਈ ਲੜਾਈ ਹੋਈ ਹੈ। ਉਹ 'ਚ ਕਾਫੀ ਦੱਸ ਰਹੇ ਵੀ ਇੱਕ ਦੂਜੇ ਵੱਲ ਡੈਪਥ ਵਿੱਚ ਲੜਾਈ ਹੋਈ ਕਾਫੀ ਜਾ ਕੇ, ਤੇ ਉਸ ਸੰਬੰਧੀ ਆਪਾਂ ਜਾਂਚ ਕਰ ਰਹੇ ਹਾਂ।
ਇਹ 'ਚ ਕਿਤੇ ਚਾਰ ਕੁ ਤਿੰਨ ਚਾਰ ਜਣਿਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਦਾਖਲ ਵੀ ਕਰਾਇਆ।
ਹਾਂ, ਉਹਨਾਂ ਦੇ ਡਾਕਟਰ ਕਟਾਏ ਗਏ ਜੀ, ਜੋ ਰਿਜ਼ਲਟ ਹੋਊਗਾ ਐਜ਼ ਪਰ ਲਾ ਕਾਰਵਾਈ ਕੀਤੀ।
ਤੇ ਬੰਦੇ ਸਰ ਕੋਈ ਫੜੇ ਕੇ ਭੱਜੇ ਸਰ?
ਨਹੀਂ, ਅਜੇ ਕੋਈ ਨਹੀਂ, ਦੋਵਾਂ ਪਾਰਟੀਆਂ ਵੱਲੋਂ ਲੜਾਈ ਹੋਈ ਹੈ, ਅਜੇ ਇੱਕ ਪੱਖ ਦਾ ਹੀ ਆਇਆ ਜੀ, ਦੂਸਰਾ ਪੱਖ ਹੀ ਹੈਗਾ।
ਨਹੀਂ, ਇੰਨੀ ਮੈਨੂੰ ਨੌਲੇਜ ਨਹੀਂ ਹੈਗੀ ਇਸ ਬਾਰੇ ਵੀ ਜਿੰਨਾ ਕੁ ਸਾਨੂੰ ਰਿਪੋਰਟ ਆਈ ਉਨੀ ਗੱਲ ਮੈਨੂੰ ਪਤਾ।
मैं सरवण सिंह पंधेर, किसान मजदूर संघर्ष कमेटी पंजाब से। आज एक दुखद घटना हमारे सामने आ रही है। फिर भाजपा के लीडरों ने लखीमपुर खीरी की याद दिलाई है। ये मध्य प्रदेश का गुना जिला है, जहां पर किसान राम स्वरूप दाखड़ हैं, जो अपने परिवार के साथ अपने खेत में जा रहे थे, तो उनको भाजपा के नेता जो बताया जा रहे हैं महेंद्र नागर, उन्होंने पहले उनके परिवार के साथ मारामारी की, पीटा उनके घरवाली को, बेटों को। उसके बाद उनके ऊपर थार गाड़ी चढ़ा दी गई है। ये छह बीघा जमीन की लड़ाई थी। तो इस घटना की हम निंदा करते हैं और इसका इंसाफ जो है किसान को मिलना चाहिए। तो हम कहते हैं भाजपा के नेताओं का जो घमंड है वो आसमान छू रहा है। इसीलिए हम फिर पूरे पंजाबियों को, देशवासियों को न्योता दे रहे हैं कि जो बिजली संशोधन बिल बीस सौ पच्चीस आया, उसका निजीकरण रोकने के लिए हमको सबको मिलकर इकट्ठा होना पड़ेगा। इसीलिए हमने पंजाब में पंद्रह, सोलह और सत्रह को अर्थी दहन करने का निर्णय लिया है पूरे पंजाब में, और दस दिसंबर को जो प्रीपेड मीटर है उनको उखाड़ कर बिजली सब डिवीजनों में फेंका जाएगा। धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਉ ਸਦਕਾ ਨੂੰ ਹੁਕਮਨਾਮੇ ਬਖਸ਼ ਕੇ ਕਿਰਤਾਰਥ ਕਰੋ।
ਸੱਚੇ ਪਾਤਸ਼ਾਹ ਨੇ ਆਖਿਆ, ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ।
ਹੁਕਮਨਾਮੇ ਤੇ ਚੱਲਣ ਦੀ ਮੱਤ ਬੁੱਧ ਬਖਸ਼ਣੀ।
ਗੁਰੂ ਕਿਰਪਾ ਸਦਕਾ ਅੱਜ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਵਿਖੇ ਗੁਰਬਾਣੀ ਸ਼ਬਦ ਦੀ ਵਿਚਾਰ ਹੋਈ।
ਆਪ ਜੀ ਦੇ ਦਰ ਤੇ ਜੋ ਵੀ ਜੀ ਆਵੈ, ਸੋ ਰਾਜੀ ਖੁਸ਼ੀ ਪ੍ਰਸੰਨ ਜਾਵੈ।
ਸਤਿਗੁਰੂ ਨੇ ਜਿੰਨੀ ਬੁੱਧ ਦਿੱਤੀ ਉਹਦੇ ਮੁਤਾਬਕ ਆਪਾਂ ਵਿਚਾਰ ਕੀਤੀ ਔਰ ਮੈਨੂੰ ਬੜੀ ਖੁਸ਼ੀ ਹੋਈ ਵੀ ਜਦੋਂ ਮੈਂ ਕਥਾ ਕਰਕੇ ਬਾਹਰ ਨਿਕਲਿਆ ਤੇ ਇਹ ਸਿੱਖ ਨੌਜਵਾਨ ਜਿਹਦੇ ਤੇ ਬੜਾ ਮਾਣ ਆ, ਸਰਦਾਰ ਹਰਜਿੰਦਰ ਸਿੰਘ, ਜਿਹਨੇ ਪੰਜ ਤਖਤ ਜਿਹੜੇ ਆ ਖਾਲਸੇ ਪੰਥ ਦੇ, ਉਹਦੀ ਯਾਤਰਾ ਸਾਈਕਲ ਦੇ ਉੱਤੇ ਕੀਤੀ ਔਰ ਕਈ ਕਸ਼ਟ ਵੀ ਸਹਾਰੇ ਆ ਔਰ ਅੱਜ ਇਹ ਮੈਨੂੰ ਮਿਲਿਆ, ਇਹਨਾਂ ਨੂੰ ਮਾਣ ਸਨਮਾਨ ਦਿੰਦੇ ਆ ਮੈਨੂੰ ਬਹੁਤ ਖੁਸ਼ੀ ਆ।
ਸਿੱਖ ਪੜਦੇ ਸੁਣਦੇ ਸਰਬੱਤ ਲਾਹੇਵੰਦ ਹੋਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਹੋ ਜਿਹੇ ਨੌਜਵਾਨਾਂ ਤੋਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਇਹੋ ਜਿਹੇ ਨੌਜਵਾਨ ਪ੍ਰੇਰਨਾ ਸਰੋਤ ਆ ਕਿ ਜੇ ਅਸੀਂ ਗੁਰੂ ਦੇ ਨਾਲ ਜੁੜੇ ਆ ਤੇ ਅਸੀਂ ਵੱਡੀ ਤੋਂ ਵੱਡੀਆਂ ਪ੍ਰਾਪਤੀਆਂ ਕਰ ਸਕਦੇ ਆ।
ਪਿਆ ਭਈ ਅਕਾਲ ਕੀ ਤਬੈ ਚਲਾਇਓ,
ਨਸ਼ਿਆਂ ਤੋਂ ਦੂਰ ਹੋ ਕੇ ਸਾਨੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਜੀਵਨ ਬਤੀਤ ਕਰਨਾ ਚਾਹੀਦਾ।
ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਸਾਹਿਬ ਜੀ ਬਾਤਿਓ।
ਤੋ ਸਰਦਾਰ ਹਰਜਿੰਦਰ ਸਿੰਘ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਇਸ ਨੌਜਵਾਨ ਨੂੰ ਸਨਮਾਨਿਤ ਕਰਦਿਆਂ ਮੈਨੂੰ ਬਹੁਤ ਖੁਸ਼ੀ ਆ ਤੇ ਮੈਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਪਾਤਸ਼ਾਹ ਇਸ ਨੌਜਵਾਨ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ, ਇਹ ਇਸੇ ਤਰ੍ਹਾਂ ਲੱਗੇ ਰਹਿਣ ਔਰ ਇਸ ਨੌਜਵਾਨ ਤੋਂ ਸਾਰੇ ਜਾਣੇ ਪ੍ਰੇਰਨਾ ਲੈਣ, ਆਪਣੇ ਤਖਤ ਸਹਿਬਾਨਾਂ ਦੇ ਨਾਲ ਜੋੜਨ।
ਜੋ ਪ੍ਰਭ ਕਉ ਲੋਚੈ, ਮੂਲ ਸ਼ਬਦ ਮੈਂ ਕਰੇ ਦਾ ਖਾਲਸਾ।
ਕਿਉਂਕਿ ਜਦੋਂ ਇਹਨਾਂ ਦੀ ਸਾਈਕਲ ਯਾਤਰਾ ਦਾ ਜ਼ਿਕਰ ਆਇਆ ਤੇ ਮੈਨੂੰ ਸਰਦਾਰ ਧੰਨਾ ਸਿੰਘ ਚਹਿਲ ਦਾ ਹੁਣ ਚੇਤਾ ਆ ਗਿਆ।
ਨਾਨਕ ਸਭ ਮਿਲੈ ਵੱਡੇ ਸ਼ਬਦ।
ਧੰਨਾ ਸਿੰਘ ਚਹਿਲ ਸਰਦਾਰ ਜਿਹਨੇ ਉੱਨੀ ਸੌ ਤੀਹ ਤੋਂ ਲੈ ਕੇ ਤੇ ਚੌਂਤੀ ਤੱਕ ਸਾਈਕਲ ਯਾਤਰਾ ਕੀਤੀ, ਉਹਦੀ ਇੱਕ ਬੜੀ ਖੂਬੀ ਸੀ ਉਹਨੇ ਨਾਲ ਕੈਮਰੇ ਰੱਖੇ ਸੀ, ਉਹ ਵੇਲੇ ਦੀਆਂ ਪੁਰਾਤਨ ਫੋਟੋਆਂ ਤੇ ਨਾਲ ਉਹ ਡਾਇਰੀ ਤੇ ਲਿਖਦਾ ਸੀ ਕਿਹੜਾ ਗੁਰਦੁਆਰਾ ਕਿੱਥੇ ਆ।
ਵਾਹਿਗੁਰੂ ਨਾਨਕ ਰਾਜ ਹੈ ਜਿਨੇ ਸੋ ਕਰੇ, ਜੋ ਸ਼ਰਧਾ ਕਰ ਸੇਵਾ
ਔਰ ਉਹਦੀ ਇੱਕ ਕਿਤਾਬ ਹੈਗੀ ਆ ਮੇਰੀ ਗੁਰਤੀਰਥ ਸਾਈਕਲ ਯਾਤਰਾ, ਧੰਨਾ ਸਿੰਘ ਚਹਿਲ ਦੀ, ਉਹ ਹਰ ਇੱਕ ਨੂੰ ਪੜ੍ਹਨੀ ਚਾਹੀਦੀ, ਬੜੀ ਮੋਟੀ ਕਿਤਾਬ ਆ। ਉਸ ਵੇਲੇ ਕਿੰਨੇ ਗੁਰਦੁਆਰੇ ਸੀ, ਅੱਜ ਕਿੰਨੇ ਗਾਇਬ ਹੋ ਗਏ ਭਾਰਤ ਵਿੱਚ ਵੀ, ਉਹ ਉਸ ਕਿਤਾਬ ਤੋਂ ਪਤਾ ਲੱਗਦਾ। ਔਰ ਉਹਨੇ ਉਸ ਵੇਲੇ ਇੱਕ ਵਡਮੂਲਾ ਖੋਜ ਦਾ ਵੀ ਕੰਮ ਕੀਤਾ। ਇਹੋ ਜਿਹੇ ਕੰਮ ਕੌਮ ਦੇ ਨੌਜਵਾਨਾਂ ਨੂੰ ਕਰਨੇ ਚਾਹੀਦੇ ਆ ਵੱਧ ਤੋਂ ਵੱਧ, ਤਾਂ ਕਿ ਸਾਡੀਆਂ ਜਿਹੜੀਆਂ ਪੀੜ੍ਹੀਆਂ ਵਾ ਇਤਿਹਾਸ ਨੂੰ ਸਾਂਭਣ ਔਰ ਇਤਿਹਾਸ ਦੇ ਨਾਲ ਜੁੜਨ। ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਆ, ਗੁਰੂ ਸਾਹਿਬ ਕਿਰਪਾ ਕਰਨ ਇਸ ਨੌਜਵਾਨ ਨੂੰ ਤੇ ਸਾਡੀ ਸਾਰੀ ਜਵਾਨੀ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸ਼ੁਰੂ ਹੋ ਗਈਆਂ ਨੇ, ਸਿੱਖ ਕੌਮ ਨੂੰ ਕੀ ਕਹਿਣਾ ਚਾਹੋਗੇ ਸ਼ਤਾਬਦੀ?
ਹਾਂਜੀ, ਤਿੰਨ ਸੌ ਪੰਜਾਹ ਸਾਲਾਂ ਜੋ ਸ਼ਹੀਦੀ ਸਾਕੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਇੱਕੀ ਨਵੰਬਰ ਤੋਂ ਲੈ ਕੇ ਤੇ ਉਨੱਤੀ ਨਵੰਬਰ ਤੱਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ। ਔਰ ਪਿਛਲੇ ਤਕਰੀਬਨ ਪੰਦਰਾਂ ਵੀਹ ਦਿਨ ਤੋਂ ਰੋਜ਼ ਹੀ ਦੋ ਤਿੰਨ ਨਗਰ ਕੀਰਤਨ ਅਨੰਦਪੁਰ ਸਾਹਿਬ ਆ ਰਹੇ ਆ। ਉੱਥੇ ਰੌਣਕਾਂ ਜਿਹੜੀਆਂ ਸ਼ਤਾਬਦੀ ਦੀਆਂ ਸ਼ੁਰੂ ਹੋ ਗਈਆਂ। ਸਮੁੱਚੇ ਪੰਥ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਣਾ ਚਾਹੀਦਾ ਤੇ ਸ਼ਤਾਬਦੀ ਨੂੰ ਵੱਧ ਤੋਂ ਵੱਧ ਮਨਾਉਣਾ ਚਾਹੀਦਾ। ਬਾਕੀ ਮੈਂ ਰਾਤੀ ਨਾ ਇੱਕ ਨਗਰ ਕੀਰਤਨ ਆਇਆ ਸੀ ਆਪਣੇ ਪਟਨਾ ਸਾਹਿਬ ਤੋਂ, ਤਖਤ ਸ੍ਰੀ ਹਰਿਮੰਦਰ ਸਾਹਿਬ ਤੋਂ, ਤੇ ਅਸੀਂ ਉੱਥੇ ਜਿੱਥੇ ਦਲ ਪੰਥ ਬਾਬਾ ਬਿਧੀ ਚੰਦ ਹੋਣਾ ਦਾ ਸਥਾਨ ਆ, ਉੱਥੋਂ ਤੁਰ ਕੇ ਅੱਗੇ ਸਾਰਾ ਆਏ ਤੇ ਰਸਤੇ ਦੇ ਵਿੱਚ ਕੋਈ ਵੀ ਲਾਈਟ ਨਹੀਂ ਸੀ ਜਗਦੀ। ਸਰਕਾਰ ਦੇ ਵੱਲੋਂ ਉੱਥੇ ਕੋਈ ਅਜੇ ਤੱਕ ਪੁਖਤਾ ਪ੍ਰਬੰਧ ਨਹੀਂ ਔਰ ਲਾਈਟਿੰਗ ਕਰਨੀ ਤੇ ਇਹਨਾਂ ਦਾ ਕੰਮ ਅਜੇ ਤੱਕ ਉਹ ਨਹੀਂ ਲਾ ਸਕੇ। ਇਹਨਾਂ ਨੂੰ ਸ਼ਤਾਬਦੀ ਮਨਾਉਣ ਦੇ ਲਈ ਜਿਹੜੇ ਇਹਨਾਂ ਦੇ ਕੰਮ ਆ, ਰੋਡ ਬਣਾਉਣੇ, ਸੜਕਾਂ ਬਣਾਉਣੀਆਂ, ਲਾਈਟਾਂ ਲਾਉਣੀਆਂ, ਉਹ ਸਤਲੁਜ ਵਾਲਾ ਜਿਹੜਾ ਪੁਲ ਵਾ ਉਹਦਾ ਵੀ ਬਹੁਤ ਗੜਬੜ ਆ, ਉਹਦੀ ਮਤਲਬ ਬਹੁਤ ਜ਼ਿਆਦਾ ਟੁੱਟਾ ਹੋਇਆ ਵਾ। ਉੱਥੋਂ ਪੰਜ ਸੱਤ ਮਿੰਟ ਪੁਲ ਨੂੰ ਪਾਰ ਕਰਨ ਤੇ ਲੱਗ ਜਾਂਦੇ ਔਰ ਉੱਥੇ ਹਾਦਸਾ ਵੀ ਕੋਈ ਹੋ ਸਕਦਾ। ਇਸ ਕਰਕੇ punjab sarkar ਨੂੰ ਤੁਰੰਤ ਇਹ ਜਿਹੜੇ ਵੀ ਇਹਨਾਂ ਦੇ ਕੰਮ ਹਨ, ਥੋੜ੍ਹਾ ਜਿਹਾ ਪੈਚ ਵਰਕ ਸ਼ੁਰੂ ਕੀਤਾ, ਬਾਕੀ ਤੇ ਕੁਝ ਹੋਇਆ ਨਹੀਂ, ਇਹਨਾਂ ਨੂੰ ਤੁਰੰਤ ਉਹ ਕੰਮ ਕਰਨਾ ਚਾਹੀਦਾ ਕਿਉਂਕਿ ਕੌਮ ਨੇ ਉੱਥੇ ਸ਼ਤਾਬਦੀ ਮਨਾਉਣੀ ਆ ਤੇ ਇਹੋ ਜਿਹੀ ਕੋਈ ਰੁਕਾਵਟ ਜਿਹੜੀ ਉੱਥੇ ਨਹੀਂ ਬਣਨੀ ਚਾਹੀਦੀ। punjab sarkar ਨੂੰ ਇੱਥੇ ਧਿਆਨ ਦੇਣਾ ਚਾਹੀਦਾ।
ਆਸਟ੍ਰੇਲੀਆ ਵਿੱਚ ਦਲਜੀਤ ਦਾ ਸ਼ੋਅ ਹੋਇਆ, ਕਕਾਰ ਪਹਿਨਣ ਤੋਂ ਮਨਾ ਕੀਤਾ, ਅੰਦਰ ਜਾਣ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਦਾ ਵਿਤਕਰਾ ਵਾਰ-ਵਾਰ ਕਿਉਂ ਕੀਤਾ ਜਾਂਦਾ?
ਜਨਮ ਮਰਨ
ਦੇਖੋ, ਗੱਲ ਇਕੱਲੇ ਆਸਟ੍ਰੇਲੀਆ ਦੀ ਥੋੜ੍ਹਾ ਵਾ, ਗੱਲ ਤੇ ਇਸ ਮੁਲਕ ਦੀ ਵੀ ਆ।
ਪਾਤਸ਼ਾਹ।
ਸਾਡੇ ਮੁਲਕ ਦੇ ਵਿੱਚ ਸਾਡੀ ਬੱਚੀ ਦੀ ਜਦੋਂ ਕਿਰਪਾਨ ਲਾਹੁਣ ਦੀ ਗੱਲ ਆਈ ਰਾਜਸਥਾਨ ਦੇ ਵਿੱਚ, ਇੱਥੇ ਕੜੇ ਲੁਹਾਏ ਜਾਂਦੇ ਆ। ਹੁਣ ਸਾਡੇ ਜਿਹੜੇ ਹੱਕ ਹਕੂਕ ਆ, ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਅਸੀਂ ਆਪਣੇ ਆਪ ਨੂੰ ਭਾਰਤ ਨਾਲ ਜੋੜਿਆ ਤਾਂ ਇੱਥੋਂ ਦੀਆਂ ਹਕੂਮਤਾਂ ਦਾ ਫਰਜ਼ ਬਣਦਾ ਵੀ ਸਾਡੇ ਜਿਹੜੇ ਹੱਕ ਹਕੂਕ ਆ ਉਹਨਾਂ ਦਾ ਧਿਆਨ ਰੱਖਣ। ਤੋ ਜਿੱਥੇ ਕਿਤੇ ਵੀ ਇੱਦਾਂ ਕਕਾਰ ਲਹਾਉਣ ਦੀ ਗੱਲ ਆਉਂਦੀ, ਅੱਜ ਜਦੋਂ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਮਨਾਇਆ ਜਾ ਰਿਹਾ ਤੇ ਆਪਾਂ ਸਭ ਜਾਣਦੇ ਹਾਂ ਵੀ ਤਿਲਕ ਜੰਜੂ ਰਾਖਾ ਪ੍ਰਭ ਤਾਂਕਾ ਕੀਨੋ ਬਡੋ ਕੱਲੂ ਮੈਂ ਸਾਕਾ। ਤਿਲਕ ਤੇ ਜੰਜੂ ਉਸ ਵੇਲੇ ਕਿਉਂਕਿ ਹਿੰਦੂ ਵੀਰਾਂ ਦੀ ਅੱਜ ਵੀ ਇਹ ਧਾਰਮਿਕ ਪਛਾਣ ਆ, ਇਹਨੂੰ ਮੇਟਿਆ ਜਾ ਰਿਹਾ ਹੈ। ਗੁਰੂ ਨੇ ਇਹਨਾਂ ਦੀ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਿੱਤੀ, ਤਾਂ ਗੁਰੂ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਧਾਰਮਿਕ ਆਜ਼ਾਦੀ ਲਈ ਵੀ ਆ। ਤਾਂ ਸਾਰੇ ਸੰਸਾਰ ਦੇ ਵਿੱਚ ਹਰ ਇੱਕ ਦੇ ਜਿਹੜੇ ਮਨੁੱਖੀ ਹੱਕ ਆ ਤੇ ਧਾਰਮਿਕ ਆਜ਼ਾਦੀ ਆ, ਉਹ ਬਹਾਲ ਰਹਿਣੀ ਚਾਹੀਦੀ। ਕਕਾਰ ਗੁਰੂ ਨੇ ਦਿੱਤੇ ਆ, ਗੁਰੂ ਦੇ ਪਿਆਰ ਦੀ ਨਿਸ਼ਾਨੀ ਆ, ਸਿੱਖ ਇਹਨਾਂ ਨੂੰ ਸਾਂਭ ਕੇ ਰੱਖਦਾ। ਤੋ ਇਹੋ ਜਿਹੀ ਕਿਤੇ ਵੀ ਮੰਦਭਾਗੀ ਘਟਨਾ ਨਹੀਂ ਆਉਣੀ ਚਾਹੀਦੀ। ਭਾਰਤ ਸਰਕਾਰ ਨੂੰ ਵੀ ਉੱਥੋਂ ਦੇ ਗ- ਨਾਲ ਗੱਲ ਕਰਨੀ ਚਾਹੀਦੀ, ਪ੍ਰਸ਼ਾਸਨ ਨਾਲ, ਜਿਨ੍ਹਾਂ ਨੇ ਕਿਰਪਾਨ ਲੁਹਾਈ। ਬਾਕੀ ਜਿਹੜੀਆਂ ਇੱਥੇ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਉੱਤੇ ਵੀ ਰੋਕ ਲੱਗਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਸਨ ਅੰਮ੍ਰਿਤਸਰ ਦੀਆਂ ਕੁਝ ਖਾਸ ਖਬਰਾਂ।